ਸ਼ੁੱਕਰਵਾਰ ਗਏ, ਸਬਜ਼ੀ ਦੇ ਗਿਆ ਸੀ ਤੇ 30 ਰੁਪਏ ਉਹਨਾਂ ਠੱਲੇ ਸੀ। ਫਿਰ ਮੈਂ ਸ਼ਨੀਵਾਰ ਗਿਆ, ਉਹਨਾਂ 20 ਦੇ ਤੇ ਮੈਂ ਚੁੱਪ ਕਰਕੇ ਰੱਖ ਲਿਆ। ਮੈਂ ਆ ਗਿਆ। ਆ ਕੇ ਮੇਰੇ ਦੋ ਤਿੰਨ ਦਿਨ ਗਲ ਪੈ ਗਏ। ਅਨਮੋਲ ਹੈਗਾ ਮੁੰਡਾ, ਉਹ ਦੋ ਤਿੰਨ ਦਿਨ ਅਣਪਛਾਤੇ ਮੇਰੇ ਕਾਪੇ ਮਾਰੇ। ਮੈਂ ਉੱਥੇ ਬੇਹੋਸ਼ ਹੋ ਗਿਆ। ਫਿਰ ਪਿੰਡ ਵਾਲੇ ਚੱਕ ਕੇ ਮੈਨੂੰ ਇੱਥੇ ਲੈ ਆਏ।
ਲੜਾਈ ਝਗੜਾ ਇਹ ਕਹਿੰਦਾ ਵੀ 30 ਰੁਪਏ ਸਬਜ਼ੀ ਦਿੱਤੀ, 20 ਰੁਪਏ ਦੇ ਗਏ। ਮੈਂ 10 ਰੁਪਏ ਮੰਗੇ, ਮਗਰੋਂ ਆ ਕੇ ਕਾਪੇ ਮਾਰੇ ਉਹਨਾਂ ਨੇ, ਕਹਿੰਦੇ ਮੇਰੀ ਜਨਾਨੀ ਨੂੰ ਛੇੜਿਆ।
ਨਹੀਂ, 10 ਰੁਪਈਆਂ ਪਿੱਛੇ ਲੜਾਈ ਹੋਈ ਕਿ ਜਾਂ ਕੋਈ ਹੋਰ ਵੀ ਕਾਰਨ ਹੈਗਾ ਸੀ, ਕੋਈ ਰੰਜਿਸ਼ ਹੋਰ ਵੀ ਸੀ?
10 ਰੁਪਏ, ਹੋਰ ਕੋਈ ਰੰਜਿਸ਼ ਨਹੀਂ।
ਫਿਰ ਉਸ ਤੋਂ ਬਾਅਦ ਦੇ ਵਿੱਚ?
ਉਸ ਤੋਂ ਬਾਅਦ ਕਾਪੇ ਮਾਰੇ, ਬੇਹੋਸ਼ ਹੋ ਗਿਆ, ਨੂੰ ਚੱਕ ਕੇ ਇੱਥੇ ਲੈ ਆਏ।
ਕਿੰਨੇ ਜਾਣੇ ਸੀਗੇ ਲੜਾਈ ਕਰਨ ਵਾਲੇ?
ਦੋ ਤਿੰਨ ਜਣੇ ਦੱਸਦੇ ਆ ਬਾਕੀ।
ਸਬਜ਼ੀ ਦੇ ਪੈਸੇ ਮੰਗਣ ਤੇ ਨੌਜਵਾਨਾਂ ਨੇ ਸਬਜ਼ੀ ਵਾਲੇ ਤੇ ਕੀਤਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ। ਤੁਹਾਨੂੰ ਦੱਸਦੇ ਕਿ ਖਬਰ ਜਲਾਲਾਬਾਦ ਦੀ ਹੈ, ਜਿੱਥੇ 10 ਰੁਪਏ ਪਿੱਛੇ ਸਬਜ਼ੀ ਵੇਚਣ ਵਾਲੇ ਵਿਅਕਤੀ ਦੇ ਉੱਪਰ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਬਜ਼ੀ ਵਾਲੇ ਨੇ ਦੱਸਿਆ ਕਿ ਉਹ ਰੇਹੜੀ ਉੱਪਰ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ ਤੇ ਜਦ ਪਿੰਡ ਕਮਰੇਵਾਲਾ ਦੇ ਵਿੱਚ ਸਬਜ਼ੀ ਵੇਚਣ ਦੇ ਲਈ ਗਿਆ ਤਾਂ ਉੱਥੇ ਕੁਝ ਵਿਅਕਤੀਆਂ ਦੇ ਵੱਲੋਂ ਸਬਜ਼ੀ ਲੈਣ ਤੋਂ ਬਾਅਦ ਉਸਦੇ ਪੈਸੇ ਦੇਣ ਦੀ ਬਜਾਏ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਜਿਸ ਤੋਂ ਬਾਅਦ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਉਸ ਨੂੰ ਫਿਰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦਾ ਹੁਣ ਇਲਾਜ ਚੱਲ ਰਿਹਾ ਹੈ।
ਕੀ ਲੜਾਈ ਝਗੜੇ ਦਾ ਪੂਰਾ ਮਸਲਾ ਕੀ ਆ?
ਲੜਾਈ ਝਗੜਾ ਇਹ ਕਹਿੰਦਾ ਵੀ 30 ਰੁਪਏ ਸਬਜ਼ੀ ਦਿੱਤੀ, 20 ਰੁਪਏ ਦੇ ਗਏ। ਮੈਂ 10 ਰੁਪਏ ਮੰਗੇ, ਮਗਰੋਂ ਆ ਕੇ ਕਾਪੇ ਮਾਰੇ ਉਹਨਾਂ ਨੇ, ਕਹਿੰਦੇ ਮੇਰੀ ਜਨਾਨੀ ਨੂੰ ਛੇੜਿਆ।
ਨਹੀਂ, 10 ਰੁਪਈਆਂ ਪਿੱਛੇ ਲੜਾਈ ਹੋਈ ਕਿ ਜਾਂ ਕੋਈ ਹੋਰ ਵੀ ਕਾਰਨ ਹੈਗਾ ਸੀ, ਕੋਈ ਰੰਜਿਸ਼ ਹੋਰ ਵੀ ਸੀ?
10 ਰੁਪਏ, ਹੋਰ ਕੋਈ ਰੰਜਿਸ਼ ਨਹੀਂ।
ਫਿਰ ਉਸ ਤੋਂ ਬਾਅਦ ਦੇ ਵਿੱਚ?
ਉਸ ਤੋਂ ਬਾਅਦ ਕਾਪੇ ਮਾਰੇ, ਬੇਹੋਸ਼ ਹੋ ਗਿਆ, ਨੂੰ ਚੱਕ ਕੇ ਇੱਥੇ ਲੈ ਆਏ।
ਕਿੰਨੇ ਜਾਣੇ ਸੀਗੇ ਲੜਾਈ ਕਰਨ ਵਾਲੇ?
ਦੋ ਤਿੰਨ ਜਣੇ ਦੱਸਦੇ ਆ ਬਾਕੀ।
ਤੁਹਾਨੂੰ ਯਾਦ ਆ ਕੌਣ ਕੌਣ ਸੀ?
ਮੈਨੂੰ ਤਾਂ ਨਹੀਂ ਯਾਦ। ਇੱਕ ਉਹਨਾਂ ਦੇ ਇੱਥੇ ਕੱਲ੍ਹ ਆਏ ਹੋਏ ਸੀ ਲੜਕੇ ਦੋਨੇ, ਨਾਲ ਉਹ ਲੜਕੀ ਨੂੰ ਵੀ ਲੈ ਕੇ।
ਉਹਨਾਂ ਦੇ ਵੀ ਕੋਈ ਸੱਟਾਂ ਲੱਗੀਆਂ ਨੇ?
ਕੋਈ ਸੱਟ ਨਹੀਂ।
ਜੀ ਮੈਂ ਸ਼ੁੱਕਰਵਾਰ ਗਿਆ ਸੀ, ਸਬਜ਼ੀ ਦੇ ਗਿਆ ਸੀ ਤੇ 30 ਰੁਪਏ ਉਹਨਾਂ ਠੱਲੇ ਸੀ। ਫਿਰ ਮੈਂ ਸ਼ਨੀਵਾਰ ਗਿਆ, ਉਹਨਾਂ 20 ਦੇ ਤੇ ਮੈਂ ਚੁੱਪ ਕਰਕੇ ਰੱਖ ਲਿਆ। ਮੈਂ ਆ ਗਿਆ। ਆ ਕੇ ਮੇਰੇ ਦੋ ਤਿੰਨ ਦਿਨ ਗਲ ਪੈ ਗਏ। ਅਨਮੋਲ ਹੈਗਾ ਮੁੰਡਾ ਤੇ ਉਹਦਾ ਪਿਤਾ ਬਗੀਚਾ ਸਿੰਘ, ਉਹ ਦੋ ਤਿੰਨ ਦਿਨ ਅਣਪਛਾਤੇ ਮੇਰੇ ਕਾਪੇ ਮਾਰੇ। ਮੈਂ ਉੱਥੇ ਬੇਹੋਸ਼ ਹੋ ਗਿਆ। ਫਿਰ ਪਿੰਡ ਵਾਲੇ ਚੱਕ ਕੇ ਮੈਨੂੰ ਇੱਥੇ ਲੈ ਆਏ।
ਕਿੰਨੇ ਜਾਣੇ ਸੀਗੇ ਲੜਾਈ ਕਰਨ ਵਾਲੇ ਟੋਟਲ?
ਮੈਨੂੰ ਅੱਗੇ ਦੋ ਜਣੇ ਸੀ, ਹੋਰ ਵੀ ਸੀ ਮੁੰਡੇ। ਮੈਂ ਡਿੱਗ ਪਿਆ, ਬੇਹੋਸ਼ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਸਾਰਿਆਂ ਕੋਲੇ ਹੀ ਹਥਿਆਰ ਸੀਗੇ?
ਹਾਂਜੀ।
ਤੇ ਮਸਲਾ ਕੋਈ ਹੋਰ ਵੀ ਕੋਈ ਰੰਜਿਸ਼ ਹੈ ਜਾਂ ਇਕੱਲਾ?
ਨਹੀਂ, ਕੋਈ ਰੰਜਿਸ਼ ਨਹੀਂ।
ਉਸ ਤੋਂ ਬਾਅਦ ਦੇ ਵਿੱਚ ਫਿਰ?
ਉਸ ਤੋਂ ਬਾਅਦ ਮੈਨੂੰ ਹਸਪੀਟਲ ਆਏ ਚੱਕ ਕੇ।
ਸਰ, ਇੱਕ ਕਮਰੇ ਵਾਲੇ ਤੋਂ ਲੜਾਈ ਝਗੜਾ ਹੋਇਆ ਸੀਗਾ, ਪੇਸ਼ੈਂਟ ਆਇਆ ਇੱਥੇ ਭਾਰਤ ਭੂਸ਼ਣ, ਕੀ ਮਸਲਾ ਕੀ ਹੈ ਪੂਰਾ ਇਹ?
ਕੱਲ ਸਾਡੇ ਕੋਲ ਆਇਆ ਸੀ ਜੀ ਭਾਰਤ ਭੂਸ਼ਣ, ਪੇਸ਼ੈਂਟ ਹੈਗਾ ਇੱਥੋਂ ਕਮਰੇ ਵਾਲੇ ਦੇ ਰਹਿਣ ਵਾਲਾ। ਕੱਲ 11:30 ਦੇ ਅਰਾਊਂਡ ਆਇਆ ਸੀਗਾ। ਉਹਦੇ ਸੱਟਾਂ ਸੀਗੀਆਂ ਚਾਰ ਆਪਣੇ ਉਹਦੀ ਬੋਡੀ ਤੇ। ਡਾਕਟਰ ਸੁਮਨਦੀਪ ਦੀ ਡਿਊਟੀ ਸੀ, ਉਹਨਾਂ ਨੇ ਪ੍ਰੀਲਿਮਿਨਰੀ ਐਮਐਲਆਰ ਕੱਟ ਕੇ ਤੇ ਉਹਨਾਂ ਨੂੰ ਨਿਊਰੋ ਸਿਰ ਦੀ ਵੀ ਸੱਟ ਸੀਗੀ, ਜਿਸ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕਰਤਾ ਸੀਗਾ ਸੀਟੀ ਸਕੈਨ ਵਾਸਤੇ ਤੇ ਨਿਊਰੋ ਸਰਜਰੀ ਓਪੀਨੀਅਨ ਵਾਸਤੇ।
ਸਰ, ਜਿਹੜੀ ਐਮਐਲਆਰ ਦੀ ਕਾਪੀ ਹੈ, ਕੋਈ ਥਾਣੇ ਭੇਜੀ ਹੈ?
ਐਮਐਲਆਰ ਦੀ ਕਾਪੀ ਹੋ ਗਈ ਹੈ, ਸਾਈਨ ਕਰਕੇ ਉਹ ਥਾਣੇ ਪਹੁੰਚ ਜਾਏਗੀ।